ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ। ਮਾਲਵਾ ਬੈਲਟ ਜ਼ਿਲ੍ਹਾ ਬਠਿੰਡਾ ਦੇ ਖੜੇ ਹਾਂ ਪਿੰਡ ਗਾਟਵਾਲੀ। ਇੱਥੇ ਸਰਪੰਚ ਸਾਹਿਬ ਨਾਲ ਕਰਦੇ ਹਾਂ ਗੱਲਬਾਤ ਵੀ ਇਹਨਾਂ ਦੀ ਪਿੰਡ ਦੀ ਪੰਚਾਇਤ ਨੇ ਕੀ ਕੀ ਕੰਮ ਕਰਵਾਏ ਆ, ਨਾਲ ਉਹਨਾਂ ਦੇ ਸਮਾਜ ਸੇਵੀ, ਸਾਰੀਆਂ ਗੱਲਬਾਤ ਕਰਦੇ ਹਾਂ ਤੇ ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਆਜੋ ਭੁੱਲਰ ਸਾਹਿਬ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ ਜੀ।
ANAKH channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ANAKH channel ਪਹੁੰਚਣ ਦੇ ਗਾਟਵਾਲੀ ਮੈਂ ਜੀ ਆਇਆਂ ਆਖਦਾ, ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਜੀ।
ਹਾਂਜੀ ਸਰਪੰਚ ਸਾਹਿਬ, ਬਹੁਤ ਖੁਸ਼ੀ ਹੋ ਗਈ ਤੁਹਾਡੇ ਕਾਰਜ ਦੇਖ ਕੇ ਨਾ। ਤੁਸੀਂ ਹੁਣ ਤੱਕ ਕੀ ਕੀ ਵਿਕਾਸ ਕਰਵਾਇਆ ਇਸ ਪਿੰਡ ਦੇ ਵਿੱਚ, ਸਾਡੇ ਚੈਨਲ ਰਾਹੀਂ ਦੱਸੋ ਪਲੀਜ਼।
ਮੈਂ ਲਗਭਗ 5 ਸਾਲ ਹੋ ਗਏ ਜੀ, ਮੇਰੀ ਮਿਸਿਜ ਬੇਅੰਤ ਕੌਰ ਮੌਜੂਦਾ ਸਰਪੰਚ ਹੈ ਪਿੰਡ ਦੀ।
ਅੱਛਾ ਜੀ। ਠੀਕ ਹੈ ਜੀ।
ਮੈਂ ਕੰਮ ਕਾਰ ਦੇਖਦਾ ਗਾ।
ਓਕੇ।
ਰਲ ਮਿਲ ਕੇ ਸਾਡੀ ਪੰਚਾਇਤ ਮੈਂਬਰ, ਪੰਚ, ਸਮੂਹ ਨਗਰ ਨਿਵਾਸੀ ਸਾਡਾ ਬਹੁਤ ਸਹਿਯੋਗ ਦੇ ਰਹੇ ਆ। ਜੋ ਕੰਮ ਸਟਾਰਟਿੰਗ ਇੱਥੋਂ।
ਅੱਛਾ, ਇਹ ਤੁਹਾਡੀ ਜਿਹੜੀ ਸਟਾਰਟਿੰਗ ਸੀ, ਮਤਲਬ ਕਿ ਇਹ ਸਕੂਲ ਤੋਂ ਹੀ ਤੁਹਾਡੀ ਸਟਾਰਟਿੰਗ ਸੀਗੀ?
ਹਾਂਜੀ ਹਾਂ, ਇਸ ਸਕੂਲ ਤੋਂ ਸਟਾਰਟਿੰਗ ਹੋਈ ਜੀ। ਸਾਡੇ ਇੱਥੇ ਹੈੱਡਮਾਸਟਰ ਗੁਰਮੇਲ ਸਿੰਘ।
ਅੱਛਾ ਜੀ।
ਇੱਥੇ ਵਿੱਦਿਆ ਪ੍ਰਾਪਤ ਕਰੀ।
ਅੱਛਾ।
ਵਿੱਦਿਆ ਪ੍ਰਾਪਤ, ਸਾਨੂੰ ਦੱਸਿਆ ਵੀ ਬੱਚੇ ਕੱਚੇ ਜਗ੍ਹਾ ਤੇ ਬਹਿੰਦੇ ਆ। ਸਾਡੇ ਜੋ ਪੰਚਾਇਤ ਦੀ ਆਮਦਨ ਹੋਈ, ਪਹਿਲੇ ਸਾਲ ਠੇਕਾ ਆਇਆ।
ਅੱਛਾ।
ਉਹ ਸਾਰੀ ਇਹ ਲੋਕ ਟਾਇਲ ਲਾਈ ਜੀ ਅਸੀਂ।
ਲੌਕ ਟਾਈਲ ਜਿਹੜੀ ਤੁਸੀਂ ਠੀਕ ਆ।
ਲੋਕ ਟਾਇਲ ਲਾਈ, ਸਕੂਲ ਦੀ ਚਾਰ ਦੀਵਾਰੀ ਕਰੀ, ਪੰਚਾਇਤ ਵੱਲੋਂ ਕਰੀ, ਝੂਲੇ ਵਗੈਰਾ ਜੋ ਇਹ ਰਿਫਾਈਨਰੀ ਨੂੰ ਮੰਗ ਕਰੀ ਅਸੀਂ, ਰਿਫਾਈਨਰੀ ਨੇ ਲਾਏ। ਸਟੇਡੀਅਮ ਬਣ ਰਿਹਾ, ਇਹ ਵੀ ਰਿਫਾਈਨਰੀ ਵੱਲੋਂ ਸਾਨੂੰ ਆਇਆ, ਸੈਂਟਰ ਦੀ ਗ੍ਰਾਂਟ ਆਈ। ਜੋ ਰਸਤਾ ਪੱਕਾ ਹੋਇਆ ਸਕੂਲ ਦੇ ਵਿੱਚ, ਇਹ ਬੀਬਾ ਹਰਸਿਮਰਤ ਕੌਰ ਬਾਦਲ ਮੈਂਬਰ ਪਾਰਲੀਮੈਂਟ ਨੇ ਸਾਨੂੰ ਗ੍ਰਾਂਟ ਦਿੱਤੀ, ਉਹ ਅਸੀਂ ਲਾਈ।
ਹਾਂਜੀ। ਅੱਛਾ।
ਲਗਭਗ ਸਕੂਲ ਦੇ ਵਿੱਚ ਹੀ ਵੱਧ ਵਿਕਾਸ ਕੀਤਾ ਹੈ। ਬੱਚਿਆਂ ਨੂੰ ਸਾਫ਼ ਪਾਣੀ ਵਾਸਤੇ RO filter ਲਗਾਏ, ਪਿੰਡ ਦੇ ਸਹਿਯੋਗ ਨਾਲ ਹੀ ਲਾਇਬ੍ਰੇਰੀ ਵੀ ਬਣੀ ਸਕੂਲ ਦੇ ਵਿੱਚ।
ਅੱਛਾ, ਇਹ ਸਰਪੰਚ ਸਾਹਿਬ ਜਿਹੜੇ ਤੁਸੀਂ ਆਹ ਬਣਾ ਝੂਲਿਆਂ ਦੀ ਗੱਲ ਕਰੀ ਹੈ ਨਾ, ਇਹ ਕਿਹੜੀ ਰਿਫਾਈਨਰੀ ਨੇ ਦਿੱਤੇ ਆ ਤੁਹਾਨੂੰ ਆਪਣੇ ਜਿਹੜੀ?
ਗੁਰੂ ਗੋਬਿੰਦ ਸਿੰਘ ਰਿਫਾਈਨਰੀ ਫੁੱਲੋ ਹਾਂਜੀ।
ਗੁਰੂ ਗੋਬਿੰਦ ਸਿੰਘ ਰਿਫਾਈਨਰੀ ਫੁੱਲੋ ਖਾਰੀ। ਉਹਨੇ ਤੁਹਾਡੇ ਮਤਲਬ ਜਿਹੜੇ ਝੂਲੇ ਵਗੈਰਾ ਜੋ ਸਿਸਟਮ ਇੱਥੇ ਲੱਗਿਆ ਨਾ?
ਹਾਂਜੀ ਹਾਂ, ਉਹਨਾਂ ਨੇ, ਅਸੀਂ ਮੰਗ ਦਿੱਤੀ ਬੱਚਿਆਂ ਨੂੰ, ਹਾਂਜੀ, ਉਹਨਾਂ ਨੇ ਸਾਨੂੰ ਭੇਜਿਆ ਜੀ।
ਠੀਕ ਆ, ਤੇ ਜਿਹੜੀ ਲਾਇਬ੍ਰੇਰੀ ਆ?
ਲਾਇਬ੍ਰੇਰੀ ਸਾਡੇ ਇੱਕ ਹੈਡ ਟੀਚਰ ਰਿਟਾਇਰ ਸੀ ਸਵਰਗਵਾਸੀ, ਉਹਨਾਂ ਦੀ ਯਾਦ 'ਚ ਉਹ ਪਰਿਵਾਰ ਨੇ ਬਣਾਈ ਹੈ।
ਅੱਛਾ। ਉਹਨਾਂ ਦੀ ਯਾਦ 'ਚ ਇਹ ਲਾਇਬ੍ਰੇਰੀ ਤੁਸੀਂ ਬਣਵਾਈ ਆ।
ਹਾਂਜੀ।
ਠੀਕ ਆ।
ਬਾਕੀ ਸਕੂਲ ਸਮਾਰਟ ਸਕੂਲਾਂ ਦਾ ਭੁਲੇਖਾ ਪਾਉਂਦਾ ਨਾ, ਵੀ ਜਿਵੇਂ ਕੋਈ ਪ੍ਰਾਈਵੇਟ ਸਕੂਲ ਹੋਵੇ, ਲੱਗ ਨਹੀਂ ਰਿਹਾ ਜਿਵੇਂ ਕੋਈ ਸਰਕਾਰੀ ਸਕੂਲ ਹੋਵੇ ਪਿੰਡ ਗਾਟਵਾਲੀ ਦਾ ਨਾ।
ਹਾਂਜੀ, ਬਹੁਤ ਸਹਿਯੋਗ ਹੈ ਜੀ ਪਿੰਡ ਗਾਟਵਾਲੀ ਦਾ ਸਾਡੇ ਦਾ ਅਤੇ ਸਮੂਹ ਸਟਾਫ ਦਾ, ਸਕੂਲ ਵਾਲਿਆਂ ਦਾ। ਜਿਹੜੇ ਲੋਕ ਮੰਨ ਲਓ ਸਮਾਜ ਸੇਵੀ ਪਿੰਡ ਦੇ ਵਿੱਚ ਵਿਚਰਦੇ ਆ, ਬਾਹਰ NRI ਵੀਰ ਬਹੁਤ ਸਹਿਯੋਗ ਦੇ ਰਹੇ ਸਕੂਲ ਨੂੰ।
ਅੱਛਾ ਅੱਛਾ, ਵੀ ਪਿੰਡ ਦਾ ਸਹਿਯੋਗ ਤੇ NRI ਭਰਾਵਾਂ ਦਾ ਪੂਰਾ ਸਹਿਯੋਗ ਆ ਤੁਹਾਨੂੰ, ਤਾਂ ਹੀ ਇਸ ਅੱਜ ਆਪਣੇ ਜਿਹੜਾ ਅਸੀਂ ਦੇਖ ਰਹੇ ਹਾਂ ਸਕੂਲ ਆ ਨਾ, ਪੂਰਾ ਲੱਗ ਰਿਹਾ ਵੀ ਬਾਕੀ ਸਕੂਲ ਦੇ ਵਿੱਚ ਪੈਸਾ ਲੱਗਿਆ ਨਾ।
ਪੂਰਾ ਸਹਿਯੋਗ ਹੈ ਜੀ, ਪੂਰਾ ਸਹਿਯੋਗ ਹੈ ਜੀ। ਹਾਂਜੀ ਹਾਂਜੀ ਹਾਂਜੀ, ਕੰਮ ਚੱਲੀ ਜਾਂਦਾ ਜੀ।
ਅੱਛਾ, ਤੇ ਹਾਂਜੀ, ਤਾਂ ਹੁਣ ਆਪਾਂ ਸਟੇਡੀਅਮ ਚੱਲਦੇ ਹਾਂ, ਦੇਖਦੇ ਹਾਂ ਸਟੇਡੀਅਮ ਦਾ ਹਾਲ।
ਇੱਕ ਨਵਾਂ ਕਮਰਾ, ਕਲਾਸਰੂਮ, ਸਟੇਡੀਅਮ ਬਣੀ ਜਾਂਦਾ ਜੀ।
ਸਾਹਿਬ, ਇਹ ਜਿਹੜਾ ਤੁਸੀਂ ਸਟੇਡੀਅਮ ਦੀ ਗੱਲ ਕਰੀ ਹੈ ਨਾ, ਇਹ ਵੀ ਤਿਆਰ ਮਤਲਬ ਕਿ ਚੱਲ ਰਿਹਾ ਹਜੇ ਤੇ ਕੰਮ ਇਹਦਾ ਵੀ?
ਹਾਂਜੀ, ਇਹ ਲਗਭਗ ਮਹੀਨਾ ਹੋ ਗਿਆ ਜੀ, ਇੱਕ ਮਹੀਨੇ 'ਚ ਕੰਪਲੀਟ ਹੋ ਜਾਊਗਾ ਸਟੇਡੀਅਮ।
ਅੱਛਾ
ਇਹ ਸਟੇਡੀਅਮ ਪਹਿਲਾਂ ਬਣਿਆ ਹੋਇਆ ਸੀਗਾ, ਇਹ ਪੁਰਾਣਾ ਪਹਿਲਾਂ ਪੰਚਾਇਤ ਨੇ ਬਣਾਇਆ ਸੀਗੇ।
ਅੱਛਾ, ਇਹ ਪੁਰਾਣਾ ਸਟੇਡੀਅਮ ਪਹਿਲਾਂ। ਅੱਛਾ
ਇਹ ਆਪਣਾ ਜਿਹੜਾ ਹੁਣ ਇਹ ਨਵਾਂ ਅਸੀਂ ਬਣਾ ਰਹੇ ਹਾਂ ਜੀ।
ਅੱਛਾ, ਇਹ ਤੁਸੀਂ ਨਵਾਂ ਤਿਆਰ ਕਰਵਾ ਰਹੇ ਹੋਗੇ।
ਹਾਂਜੀ ਹਾਂਜੀ,
ਓਕੇ, ਤੇ ਚਾਰ ਦੀਵਾਰੀ ਨੂੰ ਰੰਗ ਰੁੰਗ ਕਰਾ ਕੇ ਮਤਲਬ ਕਿ।
ਚਾਰ ਦੀਵਾਰੀ ਸਾਰੀ ਪੰਚਾਇਤ ਨੇ ਕਰਾਈ ਹੈ ਜੀ। ਹਾਂ, ਰੰਗ ਰੋਗਨ ਕਰਾਇਆ ਜੀ ਸਾਰਾ, ਲਗਭਗ ਮਤਲਬ ਸਾਲ ਕੀ ਹੋਇਆ ਇਹਨਾਂ ਨੂੰ ਬਣੇ ਨੂੰ।
ਅੱਛਾ, ਤੇ ਸਰਪੰਚ ਸਾਹਿਬ, ਇਹਦਾ ਹੋ ਗਈ ਸਕੂਲ ਦਾ ਨਾ, ਸਕੂਲ ਤੋਂ ਬਿਨਾਂ ਕੋਈ ਪਿੰਡ ਦੇ ਵਿੱਚ ਹੋਰ ਕੋਈ ਐਕਸਟਰਾ ਕੰਮ ਕੋਈ?
ਪਿੰਡ ਦੇ ਵਿੱਚ ਜੀ ਜਦੋਂ ਮੰਨ ਲਓ ਨਵੇਂ ਨਵੇਂ ਸਰਪੰਚ ਬਣੇ ਆ, ਸਾਡੇ ਜਿਹੜੀਆਂ ਸਾਂਝੇ ਰਸਤੇ ਸੀ, ਪੁਲੀਆਂ ਸੀ ਖੇਤਾਂ ਦੀਆਂ, ਬਹੁਤ ਵੱਡੀ ਸਮੱਸਿਆ ਜ਼ਿਮੀਂਦਾਰਾਂ ਦੀ, ਸਾਰੇ ਭਾਈਚਾਰੇ ਦੀ ਸੀ ਜੀ, ਜਿਹੜੇ ਵੀ ਖੇਤ ਜਾਂਦੇ ਸੀ ਖਾਲਾਂ ਦੇ, ਕੱਚੇ ਖਾਲਾਂ ਦੇ।
ਹਾਂਜੀ। ਅੱਛਾ। ਹੂੰ ਹੂੰ।
ਲਗਭਗ ਅਸੀਂ 100 ਪੁਲੀ ਬਣਾਈ, 10 ਲੱਖ ਰੁਪਈਆ ਅਸੀਂ ਲਾਇਆ ਜੀ ਖੇਤਾਂ ਦੀਆਂ ਪੁਲੀਆਂ 'ਤੇ।
ਅੱਛਾ, ਪੁਲੀਆਂ ਦੇ। ਓਕੇ,
ਕੋਈ ਨਹੀਂ ਸੀ ਇਹੋ ਜਿਹਾ ਜਿਹੜਾ ਕੋਈ ਰਹਿ ਗਿਆ ਹੋਵੇ ਕਿਸਾਨ ਪਰਿਵਾਰ ਜਿਹਦੀ ਸਾਨੂੰ ਕਿਹਾ ਹੋਵੇ, ਮੰਗ ਰੱਖੀ ਹੋਵੇ ਪੰਚਾਇਤ ਕੋਲੇ, ਕੰਮ ਨਾ ਹੋਇਆ ਹੋਵੇ। ਸਾਰੀਆਂ ਟੋਟਲ ਪੁਲੀਆਂ ਕਹਿੰਦੇ ਆ, ਪੁਲੀਆਂ ਬਹੁਤ ਪੁਲੀਆਂ ਬਣੀਆਂ ਵੀ ਪਹਿਲਾਂ ਕਿਸੇ ਪੰਚਾਇਤ ਵੇਲੇ ਨਹੀਂ ਬਣੀਆਂ ਇੰਨੀਆਂ।
ਠੀਕ ਆ। ਅੱਛਾ, ਵੀ ਮਤਲਬ ਕਿ ਤੁਸੀਂ ਸਕੂਲ ਦੇ ਨਾਲ ਨਾਲ ਪਿੰਡ ਦੀਆਂ ਜਿਹੜੀਆਂ ਪੁਲੀਆਂ ਵਗੈਰਾ ਉਹ ਵੀ ਤੁਸੀਂ ਉਹਨਾਂ 'ਤੇ ਧਿਆਨ ਦਿੱਤਾ।
ਹਾਂ, ਸ਼ਾਨਦਾਰ ਪਾਰਕ ਬਣਾਇਆ ਜੀ ਇੱਕ ਸਕੂਲ ਦੇ ਵਿੱਚ, ਆਪਣਾ ਪੰਚਾਇਤ ਘਰ ਕੋਲ ਪਾਰਕ ਬਣਿਆ ਹੋਇਆ।
ਅੱਛਾ, ਇੱਕ ਪਾਰਕ ਵੀ ਤੁਹਾਡਾ ਬਣਾਇਆ ਹੋਇਆ ਪਿੰਡ ਦੇ ਵਿੱਚ।
ਹਾਂ ਹਾਂਜੀ ਹਾਂਜੀ ਹਾਂਜੀ,
ਤੇ ਸਰਪੰਚ ਸਾਹਿਬ, ਇਹ ਮਤਲਬ ਕਿ ਜਿਹੜਾ ਕੰਮ ਚੱਲ ਰਿਹਾ ਇਹ ਕੀ ਚੀਜ਼ ਆ?
ਇਹ ਕਲਾਸਰੂਮ ਬਣ ਰਿਹਾ ਜੀ, ਕਮੀ ਸੀਗੀ ਬੱਚਿਆਂ ਦੀ ਇੱਕ ਕਲਾਸਰੂਮ ਦੀ।
ਅੱਛਾ
ਹਾਂ, ਉਹ ਗ੍ਰਾਂਟ ਆਈ ਸੀ ਪਿਛਲੇ 2 ਮਹੀਨੇ ਪਹਿਲਾਂ, ਇਹ ਕੰਮ ਚੱਲ ਰਿਹਾ ਜੀ।
ਅੱਛਾ, ਠੀਕ ਆ, ਕਲਾਸਰੂਮ ਦਾ ਕੰਮ ਚੱਲ ਰਿਹਾ ਹੈ।
ਹਾਂਜੀ,
ਤੇ ਪਾਣੀ ਦਾ ਕੀ ਸਿਸਟਮ ਆ ਸਰਪੰਚ ਸਾਹਿਬ ਇੱਥੇ?
ਪਾਣੀ ਦਾ ਜਦੋਂ ਸਾਨੂੰ ਦੱਸਿਆ ਜੀ ਹੈਡਮਾਸਟਰ ਜੀ ਨੇ 1.5 ਸਾਲ ਪਹਿਲਾਂ ਵੀ ਬਹੁਤ ਵੱਡੀ ਸਮੱਸਿਆ ਬੱਚਿਆਂ ਵਾਸਤੇ, ਅਤੇ ਆਹ ਪਾਣੀ ਵਾਲੀ ਨਵੀਂ ਡੱਗੀ ਵੱਡੀ ਅਤੇ ਸਿੱਧੀ 2 ਇੰਚੀ ਪਾਈਪ ਜੀ, ਨਾਲ ਹੀ ਵਾਟਰ ਬਾਕਸ ਹੈ, ਸਿੱਧੀ ਇੱਥੋਂ ਪਵਾ ਕੇ ਅਤੇ ਸਿੱਧੀ ਪਵਾਤੀ ਜੀ।
ਅੱਛਾ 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 ਅੱਛਾ, ਵਾਟਰ ਬਾਕਸ ਤੁਸੀਂ ਸਿੱਧੀ ਇੱਥੇ ਲਿਆਏ।
ਹਾਂ, ਸਿੱਧੀ, ਪਾਣੀ ਵਾਧੂ ਹੈ ਜੀ, ਵਾਧੂ।
ਓਕੇ, ਠੀਕ ਆ, ਪਾਣੀ ਦੀ ਮਤਲਬ ਕੋਈ ਸਮੱਸਿਆ ਨਹੀਂ ਗੀ।
ਦੋਨੇ ਸਕੂਲਾਂ 'ਚ RO ਲੱਗੇ ਹੋਏ ਆ ਸਾਫ਼ ਪਾਣੀ ਵਾਲੇ, ਪ੍ਰਾਇਮਰੀ ਸਕੂਲ 'ਚ, ਹਾਈ ਸਕੂਲ 'ਚ ਜੀ
ਹਾਂ ਹਾਂ। ਅੱਛਾ, RO ਤੁਹਾਡਾ ਕਿੱਥੇ ਲੱਗਿਆ ਪਿਆ?
RO ਉਹ ਲੱਗਿਆ ਜੀ ਇੱਕ ਉਧਰ ਲੱਗਿਆ ਸੀ ਪਿੱਛੇ ਆਪਣਾ ਪ੍ਰਾਇਮਰੀ ਸਕੂਲ 'ਚ।
ਤੇ ਸਰਪੰਚ ਸਾਹਿਬ, ਜੇਕਰ ਬੰਦੀ ਆ ਜਾਂਦੀ ਹੈ ਨਾ ਵਾਟਰ ਵਾਸ਼ 'ਚ ਕਈ ਵਾਰ, ਤੇ ਫਿਰ ਉਸ ਤੋਂ ਬਾਅਦ ਪਾਣੀ ਦਾ ਜਿਹੜਾ ਹੱਲ ਆ ਉਹ ਕਿਵੇਂ ਕਰਦੇ ਹੋ?
ਬੰਦੀ ਦਾ ਜੀ ਇਹ ਮੰਨ ਕੇ ਚੱਲੋ ਇੱਕ ਮਹੀਨੇ ਦਾ ਸਟਾਕ ਹੈਗਾ ਜੀ ਇਹ।
ਅੱਛਾ, ਇੱਕ ਮਹੀਨਾ ਸਟਾਕ ਤੁਹਾਡੇ ਕੋਲ ਹੈਗਾ?
ਹੈਗਾ ਜੀ, ਹਾਂ। 5000 ਲੀਟਰ ਵਾਲੀ ਟੈਂਕੀ ਹੈ ਇਹ।
ਅੱਛਾ ਅੱਛਾ।
ਹਾਂਜੀ, ਬਾਕੀ ਮਹੀਨਾ ਸਾਡੇ ਕੋਲੇ ਤਲਾਬ ਵੀ ਹੈਗੇ ਦੋ ਬਣੇ ਹੋਏ।
ਅੱਛਾ।
ਹਾਂ, ਉੱਥੋਂ ਵੀ ਪਾਣੀ ਮਹੀਨਾ ਅਸੀਂ ਇਕੱਠਾ ਕਰਕੇ ਛੱਡੀ ਜਾਂਦੇ, ਜੇ ਉਦੋਂ ਵੱਧ ਆਉਂਦੀ ਹੈ ਫਿਰ ਸਮੱਸਿਆ ਜ਼ਰੂਰ ਆਉਂਦੀ ਹੈ ਜੀ। ਫਿਰ ਨਹਿਰੀ ਪਾਣੀ ਲੰਬਾ।
ਬਾਕੀ ਜ਼ਿਆਦਾਤਰ ਤਾਂ ਵੱਧ ਤੋਂ ਵੱਧ ਇੱਕ ਮਹੀਨੇ ਤੱਕ
ਇੱਕ ਮਹੀਨਾ ਬਸ 20-21 ਦਿਨ ਦੀ ਬੰਦੀ ਰਹਿੰਦੀ ਹੈ ਜੀ।
ਬਿਲਕੁਲ। ਅੱਛਾ, ਇਹ ਤੁਹਾਡਾ ਆਰਓ ਸਿਸਟਮ?
ਹਾਂਜੀ, ਇਹ ਸਾਫ਼ ਅੰਦਰ ਲੱਗਿਆ ਹੋਇਆ ਆਰਓ ਜੀ।
ਅੱਛਾ।
ਹਾਂ।
ਮਤਲਬ ਇਹ ਵੀ ਸਿਸਟਮ ਨਾਲ ਬਣਾਇਆ ਹੋਇਆ ਇੱਕ ਨਾ ਵੀ ਕੋਈ ਐ ਨਹੀਂ, ਸਾਫ ਸੁਥਰਾ।
ਹਾਂਜੀ ਹਾਂ, ਬਹੁਤ ਵਧੀਆ ਜੀ।
ਆਰਓ ਦਾ ਸਿਸਟਮ ਆ ਦੋਸਤੋ ਇਹ ਸਾਰਾ ਹੈ ਨਾ।
ਹਾਂਜੀ, ਇਹ ਕਮਰਾ ਬਣਿਆ ਹੋਇਆ ਜੀ ਅਲਵਾਰ।
ਤੇ ਬਾਕੀ ਸਰਪੰਚ ਸਾਹਿਬ, ਜਿਹੜਾ ਇੱਥੋਂ ਦਾ ਸਟਾਫ ਆ ਸਕੂਲ ਦਾ, ਉਹ ਮਤਲਬ ਕਿ ਬੱਚੇ ਪ੍ਰੋਪਰ ਆ ਰਹੇ ਆ ਇੱਥੇ?
ਬਹੁਤ ਵਧੀਆ ਜੀ, ਬੱਚੇ ਬਹੁਤ ਆ ਰਹੇ ਆ। ਅੱਜ ਸੰਡੇ ਹੋਣ ਕਰਕੇ ਨਹੀਂ ਤੁਹਾਨੂੰ ਸਟਾਫ ਨਾਲ ਹੀ ਮਿਲਾਉਂਦੇ ਜੀ।
ਅੱਛਾ।
ਦੋਵੇਂ ਸਕੂਲਾਂ ਦਾ ਬਹੁਤ ਵਧੀਆ ਸਟਾਫ ਹੈ, ਬਹੁਤ ਮਿਹਨਤੀ ਸਟਾਫ ਹੈ। ਦੋਨੇ ਹੈਡ ਟੀਚਰ, ਪੀਟੀ ਮਾਸਟਰ ਬਹੁਤ ਮਿਹਨਤ ਕਰਦੇ ਆ ਜੀ। ਸਕੂਲ ਨੂੰ ਅੱਗੇ ਲੈਣ ਦੇ ਵਿੱਚ ਬਹੁਤ ਸਹਿਯੋਗ ਹੈ ਸਟਾਫ ਦਾ।
ਹਾਂ, ਉਹ ਤਾਂ ਸਕੂਲ ਦਾ ਮਤਲਬ ਕਿ ਮਾਹੌਲ ਦੇਖ ਕੇ ਹੀ ਲੱਗਦਾ ਵੀ ਇੱਥੇ ਕੋਈ ਚੰਗਾ ਸਟਾਫ ਹੀ ਹੋਊ ਜਿਹੜਾ ਮਤਲਬ ਇੰਨੀ ਕੇਅਰ ਕਰਦਾ ਨਾ।
ਹਾਂਜੀ, ਪੂਰਾ ਸਟਾਫ ਹੈਗਾ, ਕੋਈ ਕਮੀ ਨਹੀਂ ਸਟਾਫ ਦੀ।
ਇੱਕ ਪਿੰਡ ਦੀ ਪੰਚਾਇਤ, ਪਿੰਡ ਦਾ ਵੀ ਸਹਿਯੋਗ ਤੇ NRI ਭਰਾਵਾਂ ਦਾ ਵੀ ਸਹਿਯੋਗ
ਬਹੁਤ ਬਹੁਤ ਸਹਿਯੋਗ ਹੈ ਜੀ। ਆਹ ਲੱਗਿਆ ਹੋਇਆ ਬੋਰਡ, ਸਾਰੇ ਸਹਿਯੋਗ ਕਰਦੇ ਆ, ਲਿਖਦੇ ਹੁੰਦੇ ਇੱਥੇ।
ਅੱਛਾ ਅੱਛਾ।
ਜੋ ਵੀ ਹਾਂ।
ਆ ਬੋਰਡ ਤੇ ਹੀ ਮਾਰੋ ਕੈਮਰਾ ਥੋੜਾ, ਦੇਖਦੇ ਹਾਂ।
ਸਾਡੇ ਦਾਨੀ ਸੱਜਣ ਉਹਨਾਂ ਦੇ ਦਿਲ ਬੈਜ ਮਾਸਟਰ ਲਿਖਦੇ ਆ, ਸੂਚੀ ਲਾਉਂਦੇ ਆ ਜੀ ਸਾਰਿਆਂ ਦੀ।
ਤੇ ਸਾਰਿਆਂ ਦੀ ਸੂਚੀ ਬਣਾਈ ਵੀ ਆ?
ਸਾਰਿਆਂ ਦੀ ਬਣਾਈ ਹੋਈ ਹਾਂਜੀ ਹਾਂਜੀ ਹਾਂ, ਸਾਰਿਆਂ ਦਾ ਜੀ।
ਦਾਨੀ ਵੀਰ ਆ। ਬਹੁਤ ਵਧੀਆ ਰਾਹ ਸਿਸਟਮ ਬਹੁਤ ਵਧੀਆ ਨਾ।
ਹਾਂਜੀ, ਹਾਂ।
ਜਿਹੜਾ ਮਤਲਬ ਕਿ ਪਿੰਡ ਦੇ ਸਕੂਲ
ਬਹੁਤ ਵਧੀਆ ਨਗਰ ਸਾਡਾ, ਬਹੁਤ ਮਿਹਨਤੀ ਨਗਰ। ਜਿੰਨੇ ਵੀ ਮੁਲਾਜ਼ਮ ਵੀਰ ਆ ਜੀ, ਕੋਈ ਰੋਡਵੇਜ਼ ਚ ਮੁਲਾਜ਼ਮ ਵੀ ਆਪਣਾ ਪੰਜਾਬ ਰੋਡਵੇਜ਼ ਚ, PRT ਚ, ਪੰਜਾਬ ਪੁਲਿਸ ਚ ਜੀ, ਜਦੋਂ ਵੀ ਮਾਸਟਰ ਕਹਿ ਦਿੰਦੇ ਆ ਕੋਈ ਮਦਦ ਸਕੂਲ ਵਾਸਤੇ ਹਾਜ਼ਰ ਹੁੰਦੇ ਆ।
ਇੱਕ ਹੋਰ ਵੀ ਤੁਹਾਡੇ ਤੋਂ ਪਤਾ ਲੱਗਿਆ ਵੀ ਕੋਈ ਰੋਡਵੇਜ਼ ਦੇ ਵਿੱਚ ਵੀ ਕੋਈ ਤੁਸੀਂ ਕਰਵਾਈ ਹੈ ਕੋਈ?
ਹਾਂਜੀ ਹਾਂ, ਮੈਂ ਰੋਡਵੇਜ਼ ਦੇ ਵਿੱਚ ਪਿਛਲੇ 9 ਸਾਲਾਂ ਦੇ ਵਿੱਚੋਂ 25 ਮੁਲਾਜ਼ਮ ਭਰਤੀ ਕਰਵਾਏ ਆ ਜੀ। ਮੈਂ ਇਸ ਤੋਂ ਪਹਿਲਾਂ ਨੌਕਰੀ ਕਰਦਾ ਸੀ PRTC।
ਅੱਛਾ ਅੱਛਾ, PRTC ਪਹਿਲਾਂ ਤੁਸੀਂ?
ਹਾਂ।
ਠੀਕ ਆ।
ਮੈਨੂੰ ਸਮਾਜ ਸੇਵੀ ਦਾ ਸ਼ੌਂਕ ਪਿਆ ਵੀ ਮੈਂ ਪਿੰਡ ਦੀ ਸੇਵਾ ਕਰਾਂ।
ਹਾਂਜੀ।
ਤੇ ਮੇਰੀ ਮਿਸਿਜ਼ ਲੋਕਾਂ ਨੇ ਸਰਪੰਚ ਬਣਾਈ, ਬੇਅੰਤ ਕੌਰ।
ਠੀਕ ਹੈ ਜੀ।
ਮੇਰੀ ਬਹੁਤ ਵਧੀਆ ਪੰਚਾਇਤ ਹੈ ਜੀ, ਪੰਚ ਵੀ ਬਹੁਤ ਵਧੀਆ, ਨਾਲ ਮੇਰੇ ਨਗਰ ਵੀ ਬਹੁਤ ਵਧੀਆ, ਮੇਰੀ ਪੂਰੀ ਮਦਦ ਕਰਦਾ ਹੈ।
ਹਾਂਜੀ ਹਾਂਜੀ।
ਹਰੇਕ ਕੰਮ 'ਚ ਮੇਰਾ ਸਹਿਯੋਗ ਦਿੰਦੇ ਆ।
ਹਾਂ।
ਇਹ ਕਵਰਿੰਗ ਉਮੀਦਵਾਰ ਸੀ ਮੈਡਮ।
ਹਾਂਜੀ।
ਇਹ ਸਰਪੰਚ ਚੁਣਤੀ ਪਿੰਡ ਨੇ।
ਠੀਕ ਆ।
ਲਗਭਗ ਕੰਮ ਮੈਂ ਦੇਖ ਰਿਹਾ ਜੀ, ਨਾਲ ਉਹ ਵੀ ਮੇਰਾ ਸਹਿਯੋਗ ਪੂਰਾ ਦੇ ਰਹੇ ਆ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੇ ਤੁਸੀਂ ਰੋਡਵੇਜ਼ ਦੀ ਗੱਲ ਕੀਤੀ ਆ, ਆਪਣੇ 'ਚ ਕੋਈ ਹੈ ਇੱਥੇ ਮੁੰਡੇ ਤੁਹਾਡੇ ਨਾਲ?
ਹਾਂਜੀ ਹਾਂ ਹਾਂ, ਹੈਗੇ ਜੀ, ਹਾਂ।
ਅੱਛਾ, ਉਹ ਰੋਡਵੇਜ਼ ਅੱਛਾ, ਉਹ ਆਪਾਂ ਕਰਦੇ ਹਾਂ ਗੱਲਬਾਤ ਉਹਨਾਂ ਨਾਲ ਵੀ, ਹੈ ਨਾ।
ਮੁੰਡਾ ਨਾਲ ਹੈ ਜੀ ਸਾਡੇ, ਹਾਂ।
ਸਰਪੰਚ ਸਾਹਿਬ ਜਿਹੜੇ PRTC ਦੀ ਗੱਲ ਕਰਦੇ ਸੀ ਨਾ?
ਹਾਂਜੀ, ਉਹ ਇੱਕ ਮੁੰਡਾ ਜੀ ਹੈਗਾ ਜੀ ਨਾਲ ਆਪਣੇ।
ਕਿਹੜੇ ਉਹਨਾਂ ਚੋਂ? ਅੱਛਾ, ਸਤਿ ਸ਼੍ਰੀ ਅਕਾਲ ਬਾਈ ਜੀ।
ਸੁਖਜਿੰਦਰ ਸਿੰਘ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਆਪਦੀਆਂ ਸੇਵਾਵਾਂ ਨਿਭਾ ਰਹੇ ਹੋ PRTC ਦੇ ਵਿੱਚ?
PRTC ਪਿੰਡ ਵਿੱਚ ਹੈਗੇ 20-25 ਮੁੰਡੇ ਕਨੈਕਟਰ ਤੇ 4-5 ਡਰਾਈਵਰ ਹੈ ਜੀ।
ਅੱਛਾ। ਅੱਛਾ, ਤੁਸੀਂ ਬਤੌਰ PRTC ਦੇ ਵਿੱਚ ਕਨੈਕਟਰ ਕਿ ਡਰਾਈਵਰ ਜੀ?
ਕਨੈਕਟਰ ਹੈ ਜੀ।
ਓਕੇ।
ਹਾਂਜੀ।
ਤੇ ਹੁਣ ਤਾਂ ਇਹਨਾਂ ਨੇ ਸਰਕਾਰ ਨੇ ਰੂਲ ਵੀ ਚੇਂਜ ਕਰਤੇ ਥੋੜੇ ਜਿਹਾ ਨਾ ਵੀ ਸਵਾਰੀਆਂ ਨੂੰ ਲੈ ਕੇ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਕੀ ਕਹਿੰਦੇ 52 ਕਿ ਕਿੰਨੀਆਂ ਸਵਾਰੀਆਂ?
52 ਸਵਾਰੀਆਂ ਦਾ ਕਰਕੇ ਜੀ।
ਹਾਂਜੀ, ਇਹਦੇ ਕਰਕੇ ਕੋਈ ਦਿੱਕਤ ਆਉਂਦੀ ਉਸ ਨੂੰ ਵੀ?
ਦਿੱਕਤ ਤਾਂ ਆਈ ਜਾਂਦੀ ਹੈ ਜੀ।
ਤੇ ਸਰਪੰਚ ਸਾਹਿਬ, ਇੱਥੇ ਗੁਰਦੁਆਰਾ ਸਾਹਿਬ ਤੇ ਸ਼ਮਸ਼ਾਨ ਘਾਟ ਆ?
ਇੱਕ ਇੱਕ ਜੀ।
ਅੱਛਾ, ਇੱਕ ਸ਼ਮਸ਼ਾਨ ਘਾਟ ਆ ਤਾਂ ਇੱਕ ਗੁਰਦੁਆਰਾ ਸਾਹਿਬ ਆ।
ਇੱਕ ਇੱਕ, ਹਾਂਜੀ ਹਾਂਜੀ ਹਾਂਜੀ।
ਦੇਖੋ ਦੋਸਤੋ, ਇਹ ਵੀ ਸਭ ਤੋਂ ਵਧੀਆ ਗੱਲ ਆ, ਭਾਈਚਾਰਕ ਸਾਂਝ ਆ, ਇੱਕ ਗੁਰਦੁਆਰਾ ਸਾਹਿਬ ਆ, ਇੱਕ ਸ਼ਮਸ਼ਾਨ ਘਾਟ ਆ ਇਸ ਪਿੰਡ ਦੇ ਵਿੱਚ। ਤੇ ਸਰਪੰਚ ਸਾਹਿਬ, ਹੋਰ ਕੋਈ ਪਿੰਡ ਦੇ ਵਿੱਚ ਕੋਈ ਹੋਰ ਵਿਕਾਸ ਜਿਹੜਾ ਤੁਸੀਂ ਕਰਵਾਇਆ ਹੋਵੇ?
ਵਿਕਾਸ ਜੀ ਆਪਣਾ ਬਹੁਤ ਬੁਰਾ ਹਾਲ ਸੀ ਗਿੱਲਾਂ ਵਾਲਾ ਛੱਪੜ ਜੀ, ਜਿਹਦਾ ਨਿਰਮਾਣ ਹੁਣ ਥੋੜ੍ਹੇ ਦਿਨ ਹੀ ਹੋਏ ਕੰਪਲੀਟ ਹੋਇਆ।
ਅੱਛਾ। ਓਕੇ।
ਚਾਰ ਦੀਵਾਰੀ ਕਰੀ ਆ ਉਹਦੀ, ਵਧੀਆ ਬਣਾਇਆ ਜੀ।
ਠੀਕ ਆ।
ਇੱਕ ਪਾਸੇ ਗੰਦੇ ਪਾਣੀ ਦਾ ਪ੍ਰਬੰਧ, ਇੱਕ ਪਾਸੇ ਸਾਫ਼ ਪਾਣੀ ਦਾ।
ਅੱਛਾ। ਠੀਕ ਆ।
ਉਹ ਪਾਈਪਾਂ ਪਾ ਰਹੇ ਹਾਂ ਅਸੀਂ ਜਲਦੀ, ਮਤਲਬ ਮਨਜ਼ੂਰ ਹੋ ਗਈਆਂ ਪਾਈਪਾਂ। ਅਤੇ ਸ਼ਮਸ਼ਾਨ ਘਾਟ 'ਚ ਇੰਟਰਲੋਕ ਹੋ ਗਈ, ਚਾਰ ਦੀਵਾਰੀ ਹੋ ਗਈ ਸ਼ਮਸ਼ਾਨ ਘਾਟ ਦੀ ਜੀ।
ਠੀਕ ਠੀਕ ਆ।
ਵਾਟਰ ਬਾਕਸ ਦੀ ਬਹੁਤ ਵੱਡੀ ਸਮੱਸਿਆ ਸੀ, ਪਿੰਡ ਦੀ ਮੰਗ ਸੀ, ਪਾਈਪਾਂ ਬੰਦ ਰਹਿੰਦੀਆਂ ਸੀਗੀਆਂ ਵਾਟਰ ਬਾਕਸ ਦੀਆਂ।
ਅੱਛਾ।
ਨਵਾਂ ਖਾਲਾ ਬਣਾਇਆ ਜੀ, 1.5 ਕਿਲੋਮੀਟਰ ਹੈਗਾ, ਨਾਲ ਹੀ ਕੱਸੀ ਆਪਣੀ ਇੱਧਰ।
ਠੀਕ ਆ। ਅੱਛਾ।
ਹਾਂ, ਹੁਣ ਉਹ ਪਾਣੀ ਜਿਹੜਾ ਤਲਾਬ 15 ਦਿਨਾਂ 'ਚ ਭਰ ਦਿੰਦੇ, 20 ਦਿਨਾਂ 'ਚ, ਉਹ ਇੱਕ ਦਿਨ 'ਚ ਤਲਾਬ ਭਰ ਜਾਂਦੇ ਦੋਨੇ ਜੀ।
ਵੀ ਮੇਨ ਸਮੱਸਿਆ ਪਿੰਡ ਦੇ ਵਿੱਚ ਪਾਣੀ ਦੀ ਪੀਣ ਵਾਲੇ ਦੀ ਹੁੰਦੀ ਹੈ ਨਾ, ਵੀ ਉਹ ਸਮੱਸਿਆ ਤੁਸੀਂ ਮੁੱਦੇ ਨਜ਼ਰ ਰੱਖਦੇ ਹੋ, ਸਭ ਤੋਂ ਪਹਿਲਾਂ ਇਹ ਤੁਸੀਂ ਕਲੀਅਰ ਕਰਵਾ ਚੁੱਕੇ ਹੋਗੇ।
ਪਾਣੀ ਦੀ ਸੀ, ਹਾਂ, ਪਾਣੀ ਦੀ ਬਹੁਤ ਵੱਡੀ ਸੀ, ਹਾਂ ਜੀ ਹਾਂ, ਬਹੁਤ ਵੱਡੀ। ਹਾਂਜੀ ਹਾਂ ਹਾਂ ਹਾਂਜੀ ਹਾਂ, ਲਗਭਗ ਕਰਵਾਤੇ ਜੀ, ਕਰਵਾਤੇ। ਹੁਣ ਅਗਲਾ ਕੰਮ ਹੈ ਇੱਕ ਤਲਾਬ ਨਵਾਂ ਬਣਾਉਣਾ ਬਸ, ਉਹ ਕੱਲ੍ਹ ਪਾਸ ਕਰ ਗਏ ਜੇਈ ਵਗੈਰਾ ਜੀ, ਇਹ ਵੀ ਜਲਦੀ ਬਣਾ ਰਹੇ ਹਾਂ।
ਅੱਛਾ ਅੱਛਾ।
ਹਾਂਜੀ
ਤੇ ਮਤਲਬ ਕਿ ਆਹ ਤੁਹਾਡਾ ਜਿਹੜਾ ਜਾਲ ਆ ਗਿਆ, ਇਹ ਵਾਲੀਬਾਲ ਗਰਾਊਂਡ ਆ ਗਿਆ।
ਹਾਂਜੀ, ਇਹ ਵਾਲੀਬਾਲ ਗਰਾਊਂਡ ਆ ਗਿਆ ਜੀ। ਹਾਂ, ਬੱਚਿਆਂ ਨੂੰ ਬਾਈ ਸਾਡਾ ਪਿੰਡ ਖੇਡਾਂ 'ਚ ਪਹਿਲਾਂ ਤੋਂ ਪ੍ਰਫੁੱਲਤ ਰਿਹਾ ਜੀ, ਬਹੁਤ ਮੁਲਾਜ਼ਮ ਹੈ ਇੱਥੇ।
ਅੱਛਾ, ਆਜੋ ਆਪਾਂ ਦੇਖਦੇ ਹਾਂ, ਜਾਲ ਨਾਲ ਕਰਦੇ ਹਾਂ ਨਾ। ਛੇ ਵਾਲੀਬਾਲ ਦਾ ਗਰਾਊਂਡ ਆਪਣਾ ਆ ਗਿਆ।
ਇਹ ਵਾਲੀਬਾਲ ਦਾ ਗਰਾਊਂਡ ਹੈ ਜੀ। ਹਾਂ, ਇਹ ਸਾਡੇ ਬੱਚੇ ਵਧੀਆ ਖੇਡਾਂ ਵੱਲ ਬਹੁਤ ਧਿਆਨ ਦਿੰਦੇ ਆ।
ਠੀਕ ਆ ਜੀ। ਹਾਂਜੀ
ਗਾਟਵਾਲੀ ਪਿੰਡ ਹਮੇਸ਼ਾ ਹੀ ਖੇਡਾਂ 'ਚ ਵੀ ਤਰੱਕੀ 'ਤੇ ਰਿਹਾ ਪਹਿਲਾਂ ਜੀ।
ਹਾਂਜੀ
ਬਾਈ ਬਹੁਤ ਇੱਥੇ ਮਤਲਬ ਮੁਲਾਜ਼ਮ ਲੱਗੇ ਪੰਜਾਬ ਪੁਲਿਸ 'ਚ, ਫੌਜ ਦੇ ਵਿੱਚ, ਸਾਬਕਾ ਫੌਜੀ ਮੈਂ ਲਗਭਗ ਮੈਨੂੰ ਲੱਗਦਾ ਸਾਰੇ ਪਿੰਡਾਂ 'ਚ ਵੱਧ ਹੋਣਗੇ ਮੈਂ ਜ਼ਿਲ੍ਹੇ 'ਚ।
ਹਾਂਜੀ। ਹਾਂ, ਇਹ ਵੀ ਸੁਣਨ ਚ ਆਇਆ ਵੀ ਗਾਟ ਵਾਲੀ ਦੇ ਵਿੱਚ ਰਿਟਾਇਰ ਆਰਮੀ ਤੇ ਮੌਜੂਦਾ ਆਰਮੀ ਦੇ ਕਾਫੀ ਜਣੇ ਆ ਇੱਥੇ ਹਨਾ।
ਮੌਜੂਦਾ ਆਰਮੀ, ਹਾਂਜੀ ਹਾਂ, ਕਾਫੀ ਜਾਣੇ ਜੀ। ਉਹ ਚੰਗਾ ਪਿੰਡ ਕਰਕੇ, ਚੰਗੇ ਨੌਜਵਾਨ ਕਰਕੇ ਬਸ ਹਰ ਵਕਤ ਇੱਥੇ ਗਰਾਊਂਡ 'ਚ ਸ਼ਾਮ ਨੂੰ ਖੇਡਦੇ ਆ ਜੀ, ਵਾਲੀਬਾਲ ਪ੍ਰੈਕਟਿਸ ਕਰਦੇ ਆ ਆਪਣੇ।
ਤੇ ਹਾਂਜੀ ਹਾਂਜੀ। ਇਹ ਤਾਂ ਹੋ ਗਿਆ ਸਰਪੰਚ ਸਾਹਿਬ ਤੁਹਾਡੇ ਪਿੰਡ ਦਾ ਨਾ। ਇੱਕ ਹੋਰ ਵੀ ਸੁਣਨ ਚ ਆਇਆ ਤੁਸੀਂ ਹੋਰ ਵੀ ਸਮਾਜ ਸੇਵੀ ਆਸੇ-ਪਾਸੇ ਵੀ ਐਕਟਿਵ ਰਹਿੰਦੇ ਹੋ।
ਹਾਂਜੀ ਹਾਂ, ਮੇਰਾ ਜਿਹੜਾ ਪਹਿਲਾਂ ਤੋਂ ਹੀ ਹੈ ਜੀ, ਮੈਂ ਸੇਵਾ ਕਰਾਂ।
ਹਾਂਜੀ।
ਮੈਂ ਆਸੇ ਪਾਸੇ ਮੇਰੇ ਜਿੰਨੇ ਵੀ ਪਿੰਡ 10-12 ਪਿੰਡ ਹੈਗੇ, ਉਹਨਾਂ ਦਾ ਕੋਈ ਵੀ ਕੰਮ ਹੈ ਮੇਰੇ ਕੋਲੇ ਆਉਂਦੇ ਆ। ਜੋਗੇ ਵਾਲਾ, ਗਿਆਨਾ, ਕਣਕਵਾਲ, ਫੁੱਲੋ ਖਾਰੀ, ਸਿੰਘੋ, ਟੰਗਰਾਲੀ ਤੇ ਆਉਣਾ ਜੀ। ਕੋਈ ਪੈਨਸ਼ਨ ਵਗੈਰਾ ਮਾਤਾ ਦੀ, ਕੋਈ ਕਾਰਡ, ਕੋਈ ਵਿਧਵਾ ਪੈਨਸ਼ਨ ਵਗੈਰਾ, ਕੋਈ ਸ਼ਗਨ ਸਕੀਮ ਵਗੈਰਾ, ਮੈਂ ਨਾਲ ਜਾਂਦਾ ਗਾ ਅਤੇ ਕੰਮ ਕਰਾਉਣਾ ਜੀ।
ਅੱਛਾ। ਠੀਕ।
ਮੇਰੇ 'ਤੇ ਮਾਣ ਕਰਦੇ ਆ, ਮੈਨੂੰ ਦੱਸਦੇ ਨੂੰ ਖੁਸ਼ੀ ਆਉਂਦੀ ਹੈ ਵੀ ਸਾਰਾ ਏਰੀਆ ਹੀ ਮਾਣ ਕਰਦਾ ਵੀ ਜੇ ਜਾਣਾ ਤਾਂ ਸਰਪੰਚ ਕੋਲੇ ਜਾਓ, ਮੰਕੂ ਕੋਲੇ, ਆਪਾਂ ਨੂੰ ਕੰਮ ਕਰਕੇ ਤੋਰੂ ਆਪਣਾ।
ਹਾਂਜੀ। ਤੁਹਾਨੂੰ ਆਸੇ-ਪਾਸੇ ਲੋਕ ਪਿਆਰ ਨਾਲ ਮੰਕੂ ਕਹਿੰਦੇ ਆ।
ਮੰਕੂ ਕਹਿੰਦੇ ਆ ਜੀ।
ਹਾਂ, ਪੂਰਾ ਨਾਮ ਆ ਤੁਹਾਡਾ?
ਹਾਂਜੀ ਹਾਂਜੀ, ਮਨਦੀਪ ਸਿੰਘ ਮੰਕੂ ਜੀ।
ਮਨਦੀਪ ਸਿੰਘ ਮੰਕੂ, ਪਿੰਡ ਗਾਟਵਾਲੀ।
ਹਾਂਜੀ,
ਤੇ ਆਪਣਾ
ਬਾਕੀ ਗਲੀਆਂ 17 ਗਲੀਆਂ ਇੰਟਰਲੋਕ ਲਵਾਈਆਂ ਜੀ, ਬਣਾਈਆਂ ਜੀ।
ਅੱਛਾ
ਦੋ ਗਲੀਆਂ ਦਾ ਕੰਮ ਚੱਲੀ ਜਾਂਦਾ ਜੀ, ਇੱਕ ਬਲਜੀਤ ਸਿੰਘ ਦੇ ਘਰ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਉਹ ਵੀ ਚੱਲੀ ਜਾਂਦਾ, ਇੱਕ ਆਹ ਰਸਤੇ ਦਾਣਾ ਮੰਡੀ ਨਾਲ ਹੀ।
ਅੱਛਾ।
ਇਹ ਮੇਰੇ ਘਰ ਕੋਲ ਦੀ ਦਾਣਾ ਮੰਡੀ ਹੈ ਜੀ, ਅਤੇ ਉਹ ਵੀ ਕੰਮ ਚੱਲੀ ਜਾਂਦਾ ਜੀ।
ਆਹ ਜਿਹੜਾ ਤੁਸੀਂ ਪਾਣੀ ਦੀ ਸਮੱਸਿਆ ਸੀ, ਤੁਸੀਂ ਸਾਰੀ ਪਿੰਡ 'ਚ ਹੱਲ ਕਰਤੀ ਨਾ।
ਹਾਂਜੀ।
ਜਿਹੜੇ ਵੀਰ ਢਾਣੀਆਂ 'ਚ ਬੈਠੇ ਆ ਨਾ, ਉਹਨਾਂ ਲਈ ਵੀ ਪਾਣੀ ਦੀ ਸਮੱਸਿਆ ਆਉਂਦੀ ਹੋਊ ਫਿਰ?
ਹਾਂਜੀ, ਉਹਨਾਂ ਦਾ ਜੀ ਸਾਰਾ ਲਗਭਗ ਹਰੇਕ ਢਾਣੀ ਤੱਕ ਪਾਣੀ ਪਹੁੰਚਦਾ ਕੀਤਾ ਜੀ।
ਅੱਛਾ।
ਹਾਂਜੀ, ਇਹ ਸਾਰੇ ਧਨਪੁਰੇ ਰਾਹ ਦੇ ਘਰ ਆ ਸਾਰੇ, ਮੰਨ ਲਓ ਜਿੱਥੇ ਜਿੰਨਾ ਵੀ ਸਾਨੂੰ ਮੰਗ ਰੱਖੀ ਆ ਕੇ ਪੰਚਾਇਤ ਕੋਲੇ ਮੰਗ ਰੱਖੀ ਵੀ ਸਾਨੂੰ ਆਹ ਲੋੜ ਹੈ, ਅਤੇ ਉਹ 2 ਇੰਚੀ 2.5 ਇੰਚੀ ਪਾਈਪਾਂ ਪਾ ਕੇ ਸਾਫ਼ ਪਾਣੀ ਘਰ ਘਰ ਮੁਹੱਈਆ ਕਰਵਾਇਆ ਜੀ।
ਹਾਂਜੀ। ਤੇ ਸਰਪੰਚ ਸਾਹਿਬ, ਜਿਵੇਂ ਕਿ ਹੁਣ ਅੱਗੇ ਫੇਰ ਦੁਬਾਰਾ ਇਲੈਕਸ਼ਨ ਹੋਣਗੇ ਨਾ, ਉਹਨਾਂ ਵਿੱਚ ਦੁਬਾਰਾ ਫੇਰ ਤੁਹਾਡਾ ਕੋਈ ਵਿਚਾਰ ਇਲੈਕਸ਼ਨਾਂ 'ਚ ਅੱਗੇ ਆਉਣ ਦਾ?
ਹਾਂਜੀ। ਨਹੀਂ, ਇਲੈਕਸ਼ਨ ਬਾਰੇ ਕੋਈ ਵਿਚਾਰ ਨਹੀਂ ਜੀ, ਪਰ ਮੈਂ ਕਹਿੰਦਾ ਵੀ ਕੁਛ ਕੰਮ ਮੈਥੋਂ ਰਹਿ ਗਏ।
ਅੱਛਾ।
ਮੈਥੋਂ ਕਿਉਂ ਸਮਾਂ ਲਾ ਲਓ ਵੀ ਕੰਮ ਤਾਂ ਮੁੱਕਦੇ ਨਹੀਂ, ਬਹੁਤ ਕੰਮ ਹੋ ਜਾਂਦੇ ਆ।
ਹਾਂ ਹਾਂ
ਕੁਛ ਭਰਾਵਾਂ ਦੇ ਮੈਥੋਂ ਕੰਮ ਰਹਿ ਗਏ ਅਤੇ ਚਲੋ ਕੋਈ ਸੇਵਾ ਮਿਲੀ ਦੁਬਾਰੇ ਤਾਂ ਉਹ ਨੇਪਰੇ ਚੜ੍ਹਾਵਾਂਗੇ। ਜੇ ਕੋਈ ਸਰਪੰਚੀ ਹਜੇ ਪਈ ਹੈ, ਲੰਬਾ ਟਾਈਮ 3-4 ਮਹੀਨੇ ਪਏ ਹੈ, ਤਾਂ ਕਰਨ ਦੀ ਕੋਸ਼ਿਸ਼ ਕਰੂੰਗਾ ਜੀ।
ਹਾਂ ਹਾਂ। ANAKH ਟੀਮ ਨੂੰ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਪਹੁੰਚਣ 'ਤੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦੋਸਤੋ।
ਹਾਂਜੀ, ਸਤਿ ਸ਼੍ਰੀ ਅਕਾਲ।